ਪੰਜ ਲੱਖ ਦਾ ਇਨਾਮ ਲੱਗ ਗਿਆ ਹੈ। ਕਿਸਮਤ ਚਮਕ ਚੁੱਕੀ ਆ ਭਾਈ ਸਾਹਿਬ ਦੀ ਔਰ ਫਿਰੋਜ਼ਪੁਰ ਦੇ ਵਿੱਚ ਖੜੇ ਆ ਮਖੂ ਗੇਟ ਲਾਟਰੀ ਏਜੰਸੀ ਤੇ ਔਰ ਪੰਜ ਲੱਖ ਰੁਪਏ ਦਾ ਇਹਨਾਂ ਦਾ ਇਨਾਮ ਨਿਕਲ ਚੁੱਕਿਆ। ਔਰ ਇੱਥੋਂ ਦੇ ਜਿਹੜੇ ਸ਼ਾਪ ਲਾਟਰੀ ਏਜੰਸੀ ਦੇ ਮਾਲਕ ਨੇ, ਉਹ ਵੀ ਸਾਡੇ ਕੋਲੇ ਖੜੇ ਆ। ਪਹਿਲਾਂ ਬਾਈ ਜੀ ਨਾਲ ਹੀ ਗੱਲ ਕਰਦੇ ਆ। ਬਾਈ ਜੀ, ਨਾਮ ਕੀ ਤੁਹਾਡਾ?
ਜਸਪ੍ਰੀਤ ਸਿੰਘ।
ਇਹ ਕਿੱਥੋਂ ਆਏ ਹੋ?
ਪਟਿਆਲੇ।
ਅੱਛਾ, ਪਟਿਆਲਾ ਬਹੁਤ ਦੂਰ ਆ ਤੇ ਫਿਰੋਜ਼ਪੁਰ ਆ, ਤੇ ਤੁਹਾਡੀ ਲਾਟਰੀ ਇੱਥੇ ਫਿਰੋਜ਼ਪੁਰ 'ਚ ਨਿਕਲੀ ਆ?
ਹਾਂਜੀ।
ਕਿੰਨੇ ਦੀ?
ਇਹ ਤਾਂ ਉਹਨਾਂ ਨੇ ਪੰਜ ਲੱਖ ਦੀ।
ਪੰਜ ਲੱਖ ਦੀ। ਅੱਛਾ, ਤੇ ਅਹ, ਪਟਿਆਲੇ ਅਹ, ਖਾਸ ਪਟਿਆਲੇ ਦੇ ਰਹਿਣ ਵਾਲੇ ਹੋ ਜਾਂ ਆਸੇ-ਪਾਸੇ ਦੇ ਜੀ?
ਪਟਿਆਲੇ, ਪਟਿਆਲੇ।
ਅੱਛਾ, ਤੇ ਇਹ ਫਿਰ ਕਿਵੇਂ ਇੱਧਰ ਕਿਵੇਂ ਆ ਗਏ ਤੇ ਲਾਟਰੀ ਕਿਵੇਂ ਪੈ ਗਈ?
ਘੁੰਮਦੇ ਫਿਰਦੇ ਆਏ ਸੀ ਬਸ, ਫਿਰ ਦੇਖਿਆ ਇਹਨਾਂ ਤੋਂ, ਫਿਰ ਮੈਂ ਐਡ ਦੇਖੀ ਇਹਨਾਂ ਦੀ ਫੇਸਬੁੱਕ ਤੇ, ਫਿਰ ਇੱਧਰ ਆ ਕੇ ਘੁੰਮਦੇ ਫਿਰਦੇ ਆ ਕੇ ਫਿਰ ਟਿਕਟ ਲੈ ਲਈ ਇਹਨਾਂ ਤੋਂ।
ਹੂੰ ਹੂੰ
ਲੈਣ ਆਇਆ ਇਹਨਾਂ ਤੋਂ ਤਾਂ ਬੰਪਰ ਟਿਕਟ ਨਾਲ ਇਹਨਾਂ ਨੇ ਦਿੱਤੀਆਂ ਟਿਕਟਾਂ ਮੈਨੂੰ ਹੋਰ, ਕਹਿੰਦੇ ਆ ਲੈ ਲਓ ਜੀ, ਇਸ 'ਚ ਦੇਖੋ ਜਮਾ ਕੇ ਨਿਕਲ ਜਾਏਗਾ। ਉਹ ਇਨਾਮ ਨਿਕਲਿਆ ਹੈ ਜੀ।
ਹੂੰ ਪੰਜ ਲੱਖ ਦਾ ਬੜਾ ਹੁੰਦਾ ਪੰਜ ਲੱਖ ਨਾ।
ਹਾਂਜੀ, ਫਿਰ ਹਾਂਜੀ, ਫਿਰ ਮੈਂ ਚਲਾ ਗਿਆ ਸੀ, ਇਹਨਾਂ ਦਾ ਫੋਨ ਆਇਆ ਜੀ, ਕਹਿੰਦਾ ਇਨਾਮ ਨਿਕਲਿਆ ਤੁਹਾਡਾ।
ਹਾਂ,
ਫਿਰ ਮੈਂ ਨਾਲ ਵਾਪਸ ਆ ਗਿਆ ਇਨਾਮ ਲੈਣ, ਘੰਟੇ ਪਹਿਲਾਂ ਦੀ ਗੱਲ ਸੀ, ਮੈਂ ਕਿਹਾ ਚਲੋ ਆ ਜਾਂਦੇ ਹਾਂ।
ਅੱਛਾ, ਫਿਰ ਵਾਪਸ ਮੁੜਨਾ ਪਿਆ ਹੈ।
ਹਾਂਜੀ।
ਅੱਛਾ, ਤੇ ਖੁਸ਼ੀ ਭਾਜੀ, ਕਿਉਂਕਿ ਵੇਖੋ ਅਹ, ਕਿਸਮਤ ਹਰੇ ਕੋਈ ਜਮਾਉਂਦਾ ਕਿ ਮੇਰਾ ਨਿਕਲ ਆਵੇ, ਮੇਰਾ ਨਿਕਲ ਆਵੇ, ਪਾਉਂਦੇ ਬਹੁਤ ਲੋਕ ਨੇ ਪਰ ਨਿਕਲਦੇ ਚਾਹੇ ਚੰਦ ਬੰਦਿਆਂ ਦੇ ਨੇ, ਪਰ ਤੁਹਾਡੀ ਕਿਸਮਤ ਲੱਕੀ ਸੀ, ਤੁਹਾਡਾ ਨਿਕਲ ਆਇਆ। ਖੁਸ਼ੀ ਕਿੰਨੀ ਕੁ ਹੋਈ ਜਦੋਂ ਇਹਨਾਂ ਦਾ ਬੈਕ ਕਾਲ ਆਈ ਵੀ ਭਾਈ ਤੁਹਾਡਾ ਤਾਂ ਨਿਕਲ ਆਇਆ?
ਖੁਸ਼ੀ ਪੂਰੀ ਸੀ ਜੀ, ਲੈਣ ਪੂਰੀ ਐਂ ਹੁੰਦੀ ਹੈ ਬੰਦੇ ਨੂੰ ਜੀ ਇਨਾਮ ਨਿਕਲੇ ਜੀ।
ਹੂੰ
ਤਾਂ ਪਹਿਲਾਂ ਟਰਾਈ ਕਰਦੇ ਕਿੰਨੀ ਵਾਰ ਨਿਕਲਦਾ ਨਹੀਂ, ਇਹ ਤਾਂ ਇੱਕੋ ਦਮ ਤਾਂ ਇਨਾਮ ਨਿਕਲਿਆ ਫਿਰ ਬੰਦੇ ਨੂੰ ਖੁਸ਼ੀ ਤਾਂ ਹੁੰਦੀ ਹੈ ਜੀ।
ਹੂੰ ਕਦੇ ਸੋਚਿਆ ਸੀ ਵੀ ਘੁੰਮਣ ਫਿਰਨ ਆਉਂਗੇ ਇੱਥੇ ਬਾਰਡਰ ਤੇ ਤੇ ਤੁਹਾਡਾ ਨਾਮ ਨਿਕਲ ਜੂਗਾ?
ਨਹੀਂ ਨਹੀਂ ਜੀ, ਇੰਨਾ ਨਹੀਂ ਸੋਚਿਆ ਸੀ। ਮੈਂ ਤਾਂ ਸੋਚਿਆ ਸੀ ਚਲੋ ਪੰਜ ਹਜ਼ਾਰ ਚਾਰ ਹਜ਼ਾਰ ਦਾ ਇਨਾਮ ਲੱਗ ਜੂਗਾ, ਤਾਂ ਫਿਰ ਵੱਡਾ ਹੀ ਲੱਗ ਗਿਆ।
ਹਾਂ, ਹੁੰਦਾ ਹੀ ਆ। ਭਾਜੀ, ਇੱਕ ਮੇਰਾ ਲਾਸਟ ਸਵਾਲ ਆ। ਅਹ ਕਹਿੰਦੇ ਵੀ ਜਦੋਂ ਬੰਦੇ ਕੋਲੇ ਪੈਸਾ ਆਉਂਦਾ ਤੇ ਉਹਨੂੰ ਚੰਗੇ ਕੰਮ ਤੇ ਪਹਿਲਾਂ ਭਾਵੇਂ ਥੋੜੇ ਲਾਵੇ ਲਾਉਂਦਾ, ਤੁਹਾਡੀ ਕੀ ਸੋਚ ਆ?
ਮੇਰੀ ਸੋਚ ਇਹੀ ਹੈ, ਮੈਂ ਤਾਂ ਕੰਮ ਤੇ ਲਾਵਾਂਗਾ ਜੀ ਪੈਸਾ।
ਵੈਰੀ ਗੁੱਡ, ਉਹ ਵੀ ਤਾਂ ਕੰਮ ਵੀ ਧਰਮੀ ਆਪਣਾ ਜੀ।
ਹਾਂਜੀ, ਅੱਜ ਕੱਲ੍ਹ ਵੈਸੇ ਘੱਟ ਤੋਂ ਟਾਇਟ ਚੱਲ ਰਿਹਾ ਸੀ, ਚਲੋ ਰੱਬ ਨੇ ਸੁਣੀ, ਨਿਕਲੀ ਹੁਣ।
ਬਿਲਕੁਲ ਬਿਲਕੁਲ। ਤਾਂ ਪੰਜ ਲੱਖ ਰੁਪਏ ਦਾ ਇਨਾਮ ਨਿਕਲਿਆ ਔਰ ਇਹ ਵੇਖੋ ਕਿ ਅਹ, ਪਟਿਆਲਾ ਦੇ ਰਹਿਣ ਵਾਲੇ ਆ ਔਰ ਫਿਰੋਜ਼ਪੁਰ ਦੇ ਵਿੱਚ ਨਿਕਲਿਆ। ਅਹ, ਵੱਡੀ ਗੱਲ ਨਹੀਂ, ਕਿਉਂਕਿ ਅੱਜ ਕੱਲ ਪੂਰੇ ਪੰਜਾਬ ਦੇ ਵਿੱਚ ਕੋਈ ਨਾ ਕੋਈ ਕਿਤੇ ਨਾ ਕਿਤੇ ਕੰਮ ਲਈ ਜਾਂ ਘੁੰਮਣ ਲਈ ਆਉਂਦਾ ਜਾਂਦਾ, ਪਰ ਇੱਥੇ ਬਾਰਡਰ ਤੇ ਦੱਸਦੇ ਘੁੰਮਣ ਆਏ ਔਰ ਇੱਥੇ ਲੋਟਰੀ ਦੀਆਂ ਐਡਸ ਵਗੈਰਾ ਇਹਨਾਂ ਨੇ ਦੇਖੀਆਂ ਸੀ ਔਰ ਲਾਟਰੀ ਪਾ ਲਈ ਔਰ ਇਹਨਾਂ ਦੀ ਪੰਜ ਲੱਖ ਦੀ ਨਿਕਲ ਆਈ। ਬਾਕੀ ਪੂਰੀ ਗੱਲ ਕਰ ਲੈਣੇ, ਸਾਡੇ ਕੋਲ ਇੱਥੋਂ ਦੇ ਇਸ ਏਜੰਸੀ ਦੇ ਮਾਲਕ ਅਹ, ਮੌਜੂਦ ਨੇ। ਪ੍ਰਵਿੰਦਰ, ਪੰਜ ਲੱਖ ਦੀ ਨਿਕਲ ਆਈ, ਹਫਤੇ ਬਾਅਦ ਹੀ ਕੋਈ ਨਾ ਕੋਈ ਕੱਢੀ ਰੱਖਦੇ ਹੋ।
ਐਦਾਂ ਹੀ ਹੈ ਫਿਰ, ਬਾਬਾ ਜੀ ਦੀ ਬੜੀ ਮਿਹਰ ਹੈ ਜੀ, ਕੋਈ ਨਾ ਕੋਈ ਨਾਮ ਨਿਕਲਦਾ ਰਹਿੰਦਾ, ਲੱਖਾਂ ਦੇ ਨਾਮ ਨਿਕਲਦੇ ਰਹਿੰਦੇ ਨੇ। ਅੱਜ ਵੀ ਹੋ ਸਕਦਾ ਕਰੋੜ ਦਾ ਹੀ ਨਾਮ ਐਨਕੇ ਏਜੰਸੀ ਤੋਂ ਹੀ ਨਿਕਲ ਆਏ।
ਤੇ ਇਹ ਅ, ਜਿਹੜਾ ਪੰਜ ਲੱਖ ਦਾ ਨਿਕਲੇ, ਇਹਦਾ ਥੋੜਾ ਜਿਹਾ ਐਕਸਪਲੇਨ ਕਰੋ ਵੀ ਇਹ ਕਿਵੇਂ, ਕੀ ਟਿਕਟ ਸੀ, ਕਾਹਦੀ ਟਿਕਟ ਸੀ, ਕਿਹੜੀ ਸੀ?
ਇਹ ਸਿੱਕਿਮ ਸਟੇਟ ਦੀ ਟਿਕਟ ਹੁੰਦੀ ਹੈ ਜੀ, ਚਾਰ ਵਜੇ ਨਿਕਲਦੀ ਹੈ, ਦਸ ਰੁਪਏ ਦੀ ਇੱਕ ਟਿਕਟ ਹੁੰਦੀ ਹੈ।
ਹੂੰ
ਇਹਨਾਂ ਨੇ ਸੈੱਟ ਖਰੀਦਿਆ ਸੀਗਾ ਪੰਜਾਹ ਟਿਕਟਾਂ ਦਾ ਤੇ ਪਹਿਲਾ ਇਨਾਮ ਨਿਕਲਿਆ ਜੀ ਦਸ ਹਜ਼ਾਰ ਦਾ, ਦਸ ਹਜ਼ਾਰ ਦੇ ਪੰਜਾਹ ਇਨਾਮ, ਪੰਜ ਲੱਖ ਦਾ ਇਨਾਮ ਹੋ ਗਿਆ ਜੀ ਉਹਦੇ ਵਿੱਚ ਇਹਦਾ।
ਹੂੰ ਹੂੰ ਦਸ ਹਜ਼ਾਰ ਗੁਣਾ ਪੰਜਾਹ ਹੋ ਜਾਂਦਾ ਇਹ।
ਦਸ ਹਜ਼ਾਰ ਗੁਣਾ ਪੰਜਾਹ ਹੋ ਜਾਂਦਾ।
ਅੱਛਾ, ਇਹ ਜਿੰਨੇ ਵੀ ਤੁਸੀਂ ਲੋਟਰੀ ਵਗੈਰਾ ਸੇਲ ਕਰਦੇ ਹੋ, ਸਾਰੀਆਂ ਗਵਰਨਮੈਂਟ ਰਜਿਸਟਰਡ ਹੁੰਦੀਆਂ ਨੇ?
ਇਹ ਸਾਰੀਆਂ ਗਵਰਨਮੈਂਟ ਰਜਿਸਟਰਡ ਲੋਟਰੀਜ਼ ਹੁੰਦੀਆਂ ਜੀ। ਸਾਰਿਆਂ ਦੇ ਰਿਜ਼ਲਟ YouTube ਤੇ ਦਿਖਾਏ ਜਾਂਦੇ, ਬੜੀ ਟਰਾਂਸਪੇਰੈਂਸੀ ਦੇ ਨਾਲ ਕੰਮ ਹੁੰਦਾ ਹੈ। ਜਿੰਨੀਆਂ ਵੀ ਸਟੇਟ ਦੀ ਇਹ ਸਟੇਟ ਦੀ ਲੋਟਰੀ ਹੈਗੀ ਹੈ ਜੀ, ਸਾਰਿਆਂ ਦੇ ਰਿਜ਼ਲਟ YouTube ਤੇ ਦਿਖਾਏ ਜਾਂਦੇ ਨੇ। ਬਹੁਤ ਹੀ ਟਰਾਂਸਪੇਰੈਂਸੀ ਦੇ ਨਾਲ ਕੰਮ ਹੁੰਦਾ ਜੀ ਸਾਰਾ।
ਇਹ ਲੋਕੇਸ਼ਨ ਕੀ ਆ?
ਇਹ ਲੋਕੇਸ਼ਨ ਐਨਕੇ ਏਜੰਸੀ ਦੀ ਦੂਜੀ ਬ੍ਰਾਂਚ ਹੈਗੀ ਹੈ ਜੀ, ਬੀਐਸ ਐਂਟਰਪ੍ਰਾਈਜ਼ਸ, ਫਿਰੋਜ਼ਪੁਰ ਸ਼ਹਿਰ ਦੇ ਵਿੱਚ ਮੱਖੂ ਗੇਟ ਬਿਜਲੀ ਦਫ਼ਤਰ ਦੇ ਜਮਾ ਹੀ ਨਾਲ ਕਰਕੇ ਬੀਐਸ ਐਂਟਰਪ੍ਰਾਈਜ਼ ਹੈਗਾ ਜੀ। ਐਨਕੇ ਏਜੰਸੀ ਦੀ ਸੈਕੰਡ ਮੇਨ ਬ੍ਰਾਂਚ ਹੈ ਜੀ ਇਹ।
ਹੂੰ ਬਿਲਕੁਲ, ਬਹੁਤ ਸਾਰੇ ਲੋਕ ਤਾਂ ਕਿਸਮਤ ਨੂੰ ਅਜਮਾਉਂਦੇ ਰਹਿੰਦੇ ਨੇ, ਕਈ ਵਾਰ ਕਿਸਮਤ ਨਹੀਂ ਅਹ, ਬਦਲਦੀ, ਪਰ ਇਹਨਾਂ ਦੀ ਕਿਸਮਤ ਅੱਜ ਬਦਲ ਗਈ ਆ। ਪੰਜ ਲੱਖ ਦਾ ਇਨਾਮ ਨਿਕਲਿਆ ਔਰ ਕਹਿੰਦੇ ਘਰ ਦੇ ਵਿੱਚ ਤੰਗੀ ਸੀ, ਉੱਥੇ ਪੈਸੇ ਜ਼ਰੂਰ ਲਾਵਾਂਗੇ ਹੁਣ। ਬਾਕੀ ਤੁਸੀਂ ਵੀ ਆਪਣੀ ਕਿਸਮਤ ਅਜਮਾ ਸਕਦੇ ਹੋ ਲੋਟਰੀ ਨੂੰ ਖਰੀਦ ਕੇ। ਔਰ ਲੋਕੇਸ਼ਨ ਆ ਫਿਰੋਜ਼ਪੁਰ ਮਖੂ ਗੇਟ ਦੇ ਬਿਲਕੁਲ ਸਾਹਮਣੇ ਮੱਲਾਂ ਵਾਲੇ ਰੋਡ ਤੇ ਸੱਜੇ ਹੱਥ ਇਹ ਸ਼ਾਪ ਆ ਔਰ ਤੁਸੀਂ ਵੀ ਲਾਟਰੀ ਖਰੀਦ ਕੇ ਆਪਣੀ ਕਿਸਮਤ ਅਜਮਾ ਸਕਦੇ ਹੋ।